ਵਾਹਿਗੁਰੂ ਸਾਹਿਬ ਜੀ। ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ। ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਏ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ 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 ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਵਿੱਚ ਜੁੜ ਕੇ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਾਰੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਵਾਸਤੇ ਆਪ ਗੁਰੂ ਸੰਗਤ ਵਿੱਚ ਹਾਜ਼ਰ ਹੋਏ ਹੋ। ਆਓ ਗੁਰੂ ਸੰਗਤ ਜੀ, ਜਿਹੜੀਆਂ ਕੁਰਬਾਨੀਆਂ ਸਾਡੇ ਪੁਰਖਿਆਂ ਨੇ ਕੀਤੀਆਂ ਹਨ, ਪਰ ਅਸੀਂ ਕੁਝ ਸਮਾਂ ਦੇ ਕੇ ਉਹਨਾਂ ਨੂੰ ਸ਼ਰਧਾ ਅਤੇ ਆਪਣੇ ਜੀਵਨ ਨੂੰ ਸਫਲਾਉਣ ਦਾ ਯਤਨ ਕਰੀਏ। ਉਸ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰੂ ਦੇ ਸਤਿਕਾਰ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਚਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਬੇਅੰਤ ਸਿੰਘ ਸ਼ਹੀਦ ਹੋਏ ਇਹਨਾਂ ਦਿਨਾਂ ਦੇ ਵਿੱਚ। ਪਰ ਅੱਜ ਅਸੀਂ ਵਿਚਾਰ ਕਰਾਂਗੇ ਇਹਦਾ ਕਾਰਨ ਕੀ ਸੀ ਇਸ ਵੱਡੀ ਜੰਗ ਦਾ। ਦੁਨੀਆ ਦੀ ਅਦੁੱਤੀ ਜੰਗ ਹੈ। ਜੇ ਕਿਸੇ ਵਿਦਵਾਨ ਨੇ ਲਿਖਿਆ ਹੁੰਦਾ ਸ਼ੱਕ ਕਰ ਸਕਦੇ ਸੀ, ਪਰ ਕਲਗੀਧਰ ਪਾਤਸ਼ਾਹ ਖੁਦ ਲਿਖਦੇ ਕਿ ਦਸ ਲੱਖ ਦੀ ਫੌਜ, ਚਮਕੌਰ ਦੀ ਜੰਗ ਦੇ ਵਿੱਚ ਸੀ, ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾਇਆ ਸੀ। ਸਾਡੇ ਸਾਹਮਣੇ ਸਾਡੇ ਇਤਿਹਾਸ ਵਿੱਚ ਤਿੰਨ ਗੜ੍ਹੀਆਂ ਦਾ ਜ਼ਿਕਰ ਹੈ। ਇੱਕ ਚਮਕੌਰ ਦੀ ਗੜ੍ਹੀ, ਇੱਕ ਗੁਰਦਿਆਸ ਨੰਗਲ ਦੀ ਗੜ੍ਹੀ, ਇੱਕ ਸਾਰਾ ਗੜ੍ਹੀ। ਦੇਖੋ, ਸਾਨੂੰ ਫਖਰ ਕਰਨਾ ਚਾਹੀਦਾ ਸਾਧ ਸੰਗਤ ਜੀ, ਸਾਰਾ ਗੜ੍ਹੀ ਦਾ ਇਤਿਹਾਸ ਫਰਾਂਸ ਦੇ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਂਦਾ ਸੀ ਤੇ ਅੱਜ ਵੀ ਪੜ੍ਹਾਇਆ ਜਾ ਰਿਹਾ। ਪਰ ਅਫਸੋਸ ਇਸ ਗੱਲ ਦਾ ਹੈ, ਚਮਕੌਰ ਗੜ੍ਹੀ ਦਾ ਇਤਿਹਾਸ ਪੰਜਾਬ ਦੇ ਸਕੂਲਾਂ ਵਿੱਚ ਪੰਜਾਬੀਆਂ ਨੂੰ ਨਹੀਂ ਪੜ੍ਹਾਇਆ ਜਾ ਰਿਹਾ। ਚਲੋ ਆਪਾਂ ਉਸ ਦੇ ਕਾਰਨ ਜਿਹੜੇ ਸੀ, ਕਾਰਨ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋਇਆ। ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਲਿਖਦੇ ਆ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ, ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਉਹਦੇ ਵਿੱਚ ਲਿਖਦੇ ਆ, ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ। ਸਤਿਗੁਰੂ ਪ੍ਰਗਟ ਹੋਇਆ, ਮਿੱਟੀ ਧੁੰਦ। ਹਨੇਰਾ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਕਾਲਾ ਹਨੇਰਾ ਤੇ ਇੱਕ ਚਿੱਟਾ ਹਨੇਰਾ, ਜਿਹਨੂੰ ਆਪਾਂ ਧੁੰਦ ਕਹਿੰਦੇ ਆ। ਕਾਲਾ ਹਨੇਰਾ ਜਿਹੜਾ ਉਹ ਲਾਈਟਾਂ ਦੇ ਨਾਲ ਅਸੀਂ ਦੂਰ ਕਰ ਸਕਦੇ ਹਾਂ, ਪਰ ਜਿਹੜੀ ਧੁੰਦ ਦਾ ਹਨੇਰਾ ਹੁੰਦਾ, ਧੁੰਦ ਦਾ ਜਿਹਨੂੰ ਆਪਾਂ ਕੋਰਾ ਕਹਿੰਦੇ ਹਾਂ, ਸੂਰਜ ਨੂੰ ਵੀ ਬਹੁਤ ਸਮਾਂ ਲੱਗ ਜਾਂਦਾ ਹੈ ਉਸ ਹਨੇਰੇ ਨੂੰ ਦੂਰ ਕਰਨ ਵਾਸਤੇ। ਪਰ ਐਸਾ ਗਿਆਨ ਦਾ ਸੂਰਜ ਚੜ੍ਹਿਆ ਰਾਏ ਭੋਏ ਕੀ ਤਲਵੰਡੀ ਵਿੱਚੋਂ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਭਾਈ ਗੁਰਦਾਸ ਜੀ ਕਹਿੰਦੇ, ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਤਰੋਆ। ਸਿੰਘ ਬੁੱਕੇ, ਸਿੰਘ ਗਰਜ। ਸਾਧ ਸੰਗਤ ਜੀ, ਜਿਹੜੀ ਆਵਾਜ਼ ਗੁਰੂ ਨਾਨਕ ਪਾਤਸ਼ਾਹ ਨੇ ਆਰੰਭ ਕੀਤੀ ਹੈ, ਉਸ ਨੂੰ ਖਤਮ ਕਰਨ ਵਾਸਤੇ ਸਾਰੇ ਸਾਕੇ ਹੋਏ ਆ, ਸਾਰੀਆਂ ਜੰਗਾਂ ਹੋਈਆਂ, ਸਾਰੀਆਂ ਲੜਾਈਆਂ ਹੋਈਆਂ। ਟੂਕ ਮਾਤਰ ਮੈਂ ਦੋ ਚਾਰ ਆਪ ਜੀ ਦੇ ਨਾਲ ਸਾਂਝਾ ਕਰ ਦਿਆਂ। ਬਾਬੇ ਕੇ ਬਾਬਰ ਦਾ ਟੱਕਰ ਹੁੰਦੀ ਰਹੀ ਹੈ। ਗੁਰੂ ਨਾਨਕ ਸਾਹਿਬ ਨੂੰ ਬਾਬਰ ਮਿਲਿਆ ਸੀ, ਸਤਿਗੁਰ ਨੇ ਉਹਨੂੰ ਮੂੰਹ ਤੇ ਆਖਿਆ, ਤੂੰ ਬਾਬਰ ਨਹੀਂ, ਤੂੰ ਤਾਂ ਜਾਬਰ ਹੈ। ਦੂਸਰੀ ਟੱਕਰ ਖਡੂਰ ਸਾਹਿਬ ਹੁੰਦੀ ਆ, ਗੁਰੂ ਅੰਗਦ ਦੇਵ ਜੀ ਦੇ ਉੱਪਰ ਹਿਮਾਯੂੰ ਬਾਦਸ਼ਾਹ ਜਿਹੜਾ ਤਲਵਾਰ ਕੱਢ ਕੇ ਖੜਾ ਹੁੰਦਾ ਹੈ।
ਲਾਹੌਰ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਆਪਣੀ ਸ਼ਹਾਦਤ ਦਿੰਦੇ ਆ। ਫਿਰ ਛੇਵੇਂ ਪਾਤਸ਼ਾਹ ਮਹਾਰਾਜ ਜੋ ਗੁਰੂ ਅਰਜਨ ਸਾਹਿਬ ਨੇ ਬਚਨ ਕਹੇ ਸੀ ਸਮੇਂ ਦੀ ਹਕੂਮਤ ਨੂੰ, ਮੇਰੀ ਸਦਾ ਕੋ ਦਬਾਣਾ ਤਾਂ ਮੁਮਕਿਨ ਹੈ, ਪਰ ਬਦਲਤੇ ਵਕਤ ਕੀ ਰਫਤਾਰ ਕੋ ਕੌਣ ਰੋਕੇਗਾ? ਮੇਰੇ ਖਿਆਲੋਂ ਕੀ ਪਰਵਾਜ਼ ਰੋਕਣੇ ਵਾਲੋ, ਹਰ ਗੋਬਿੰਦ ਕੀ ਤਲਵਾਰ ਕੋ ਕੌਣ ਰੋਕੇਗਾ? ਇਹ ਸਿੱਖ ਕੌਮ ਦੀਆਂ ਪਹਿਲੀਆਂ ਜੰਗਾਂ ਸੀ ਸਾਧ ਸੰਗਤ ਜੀ ਛੇਵੇਂ ਪਾਤਸ਼ਾਹ ਦੇ ਸਮੇਂ ਵਿੱਚ, ਔਰ ਚਾਰ ਜੰਗਾਂ ਮਹਾਰਾਜ ਜੀ ਨੇ ਲੜੀਆਂ ਤੇ ਚਾਰਾਂ ਦੇ ਵਿੱਚ ਜਿੱਤ ਪ੍ਰਾਪਤ ਹੋਈ, ਕਿਉਂਕਿ ਸੱਚ ਦੇ ਆਧਾਰ ਤੇ ਲੜਾਈ ਸੀ, ਸੱਚ ਦੇ ਆਧਾਰ। ਨੌਵੇਂ ਪਾਤਸ਼ਾਹ ਸ਼ਹਾਦਤ ਦਿੰਦੇ ਆ। ਵੀ ਸਮਾਂ ਆ ਗਿਆ ਕਲਗੀਧਰ ਪਾਤਸ਼ਾਹ, ਕਿਉਂਕਿ ਸਿੰਘ ਗਰਜ ਨੂੰ ਖਤਮ ਕਰਨ ਵਾਸਤੇ ਕਦੇ ਬਾਬਰ ਆਇਆ, ਕਦੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਤਤੀ ਤਵੀ ਤੇ ਬਿਠਾਇਆ ਗਿਆ, ਕਦੇ ਸੀਸਗੰਜ ਵਿੱਚ ਸਤਿਗੁਰੂ ਜੀ ਦਾ ਧੜ ਦੇ ਨਾਲੋਂ ਸੀਸ ਅਲੱਗ ਕਰ ਦਿੱਤਾ ਗਿਆ। ਚਮਕੌਰ ਦੀ ਜੰਗ ਹੋਈ, ਸਰਹੰਦ ਦੀ ਜੰਗ ਹੋਈ, ਸਿੰਘ ਗਰਜ ਖਤਮ ਕਰਨ ਲਈ। ਅੱਜ ਵੀ ਬਥੇਰੇ ਯਤਨ ਹੁੰਦੇ ਆ ਵੀ ਸਿੱਖੀ ਦੀ ਵਿਚਾਰਧਾਰਾ ਨੂੰ, ਸਿੱਖੀ ਦੇ ਸਿਧਾਂਤਾਂ ਨੂੰ ਖਤਮ ਕਰ ਦਿੱਤਾ ਜਾਏ। ਸਾਧ ਸੰਗਤ ਜੀ, ਸਿੱਖ ਉਦਣ ਖਤਮ ਹੋਣਗੇ ਜਿੱਦਣ ਸਿੱਖੀ ਖਤਮ ਹੋ ਜਾਏਗੀ। ਸਤਿਗੁਰ ਨੇ ਸਾਨੂੰ ਬਾਣੀ ਦੇ ਨਾਲ ਜੋੜਿਆ, ਨਾਮ ਦੇ ਨਾਲ ਜੋੜਿਆ। ਅੱਜ ਦਾ ਜਿਹੜਾ ਦਿਨ ਸਤਿਗੁਰੂ ਜੀ ਪਰਿਵਾਰ ਵਿਛੋੜਾ ਹੁੰਦਾ ਨੇ, ਗੁਰੂ ਮਹਾਰਾਜ ਕਹਿੰਦੇ ਆ ਭਾਈ ਆਸਾ ਕੀ ਵਾਰ ਦਾ ਕੀਰਤਨ ਕਰੋ। ਸਤਿਗੁਰੂ ਜੀ ਫੌਜਾਂ ਮਗਰ ਲੱਗੀਆਂ, ਕਹਿਣ ਲੱਗੇ ਕੋਈ ਗੱਲ ਨਹੀਂ, ਸ਼ਹੀਦੀ ਹੋਣੀ ਤਾਂ ਇੱਥੇ ਹੋ ਜਾਏਗੀ, ਪਰ ਜਿੱਦਣ ਸਾਡੇ ਅੰਦਰੋਂ ਬਾਣੀ ਚਲੇਗੀ ਤੇ ਸਾਨੂੰ ਕੋਈ ਨਹੀਂ ਬਚਾ ਸਕਦਾ। ਇਹ ਬਾਣੀ ਦਾ, ਇਹ ਨਾਮ ਦਾ ਪ੍ਰਤਾਪ ਹੈ। ਸਾਧ ਸੰਗਤ ਜੀ, ਅਨੰਦਪੁਰ ਸਾਹਿਬ ਦਾ ਕਿਲ੍ਹਾ ਆਨੰਦਗੜ੍ਹ, ਜਿਹਨੂੰ ਤਕਰੀਬਨ ਇਤਿਹਾਸਕਾਰਾਂ ਨੇ ਲਿਖਿਆ ਕਿ ਸੱਤ ਮਹੀਨੇ ਘੇਰਾ ਪਾਈ ਰੱਖਿਆ। ਬਾਈ ਧਾਰ ਦੇ ਪਹਾੜੀ ਹਿੰਦੂ ਰਾਜੇ ਤੇ ਮੁਗਲਾਂ ਦੀਆਂ ਫੌਜਾਂ, ਗਿਣਤੀ ਘੱਟ ਨਹੀਂ ਸੀ ਉੱਥੇ। ਸੂਬਾ ਵਜ਼ੀਰ ਖਾਂ ਇਹਦੀ ਕਮਾਨ ਕਰ ਰਿਹਾ, ਕਸ਼ਮੀਰ ਦਾ ਸੂਬਾ, ਜਲੰਧਰ ਦਾ ਸੂਬਾ, ਮਲੇਰਕੋਟਲੇ ਦਾ ਸ਼ੇਰ ਮੁਹੰਮਦ, ਦਿੱਲੀ ਦੀਆਂ ਫੌਜਾਂ, ਪਹਾੜੀ ਹਿੰਦੂ ਰਾਜੇ, ਬਾਈ ਧਾਰ ਦੇ ਰਾਜੇ। ਇੱਥੋਂ ਤੱਕ ਹੰਕਾਰ ਦੇ ਜਿਹੜੇ ਬਚਨ ਕਹੇ ਸੀ ਨਾ ਵਜ਼ੀਰ ਖਾਨ ਨੇ ਵੀ ਸਾਡੇ ਕੋਲ ਇੰਨੀ ਫੌਜ ਹੈ, ਜੇ ਅਸੀਂ ਇੱਕ ਇੱਕ ਮਿੱਟੀ ਦੀ ਮੁੱਠ ਵੀ ਸਿੱਟੀਏ ਨਾ, ਅਨੰਦਪੁਰ ਸਾਹਿਬ ਉਹਦੇ ਦੱਬ ਜਾਏਗਾ। ਉਹਨੂੰ ਇੰਨਾ ਹੰਕਾਰ ਸੀ, ਇੰਨੀ ਫੌਜ ਸੀ ਉਹਨੂੰ। ਪਰ ਦੇਖੋ ਸਿਦਕ ਜਿਹੜਾ ਸੀ, ਭਾਵੇਂ ਪਾਤਸ਼ਾਹ ਜੀ ਦਾ ਸਿਦਕ, ਭਾਵੇਂ ਸਾਹਿਬਜ਼ਾਦਿਆਂ ਦਾ ਸਿਦਕ, ਸਿੱਖਾਂ ਦਾ ਸਿਦਕ, ਸੱਤ ਮਹੀਨਿਆਂ ਦੇ ਵਿੱਚ ਮੌਸਮ ਬਦਲਿਆ ਵੀ ਹੈ, ਠੰਡ ਵੀ ਆਈ, ਗਰਮੀ ਵੀ ਆਈ, ਬਰਸਾਤ ਵੀ ਆਈ। ਇੱਥੋਂ ਤੱਕ ਇਤਿਹਾਸ ਲਿਖਦਾ ਹੈ। ਹੁਣ ਇਹ ਸੋਚਦੇ ਸੀ ਕਿ ਜਲ ਪਾਣੀ ਬੰਦ ਕਰ ਦਿਓ, ਇੱਕ ਦਿਨ ਇਹ ਹੱਥ ਖੜੇ ਕਰਕੇ ਬਾਹਰ ਆ ਜਾਣਗੇ ਜਦੋਂ ਭੁੱਖ ਲੱਗੇਗੀ ਪਾਣੀ ਵਾਸਤੇ, ਪਰ ਉਹ ਤਾਂ ਰੋਜ਼ ਪੜ੍ਹਦੇ ਆ, ਕੇਤਿਆਂ ਦੂਖ ਭੂਖ ਸਤ ਮਾਰ, ਇਹ ਵੀ ਦਾਤ ਤੇਰੀ ਦਾਤਾਰ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਸਾਧ ਸੰਗਤ ਜੀ, ਸਭ ਕੁਝ ਖਤਮ ਹੋ ਗਿਆ, ਰਸਦ ਖਤਮ ਹੋ ਗਈ ਅੰਦਰ। ਜੇ ਪਾਣੀ ਲੈਣ ਜਾਣਾ ਪੈਂਦਾ ਸੀ ਤੇ ਪੰਜ ਸਿੰਘ ਜਾਂਦੇ ਸੀ, ਸਿਰਫ ਦੋ ਹੀ ਵਾਪਸ ਆਉਂਦੇ ਸੀ, ਲੜਨਾ ਪੈਂਦਾ ਸੀ ਪਾਣੀ ਲੈ ਕੇ ਜਾਣ ਵਾਸਤੇ। ਰਸਦ ਖਤਮ ਹੋ ਗਈ। ਸਮਾਂ ਇਦਾਂ ਦਾ ਸਾਧ ਸੰਗਤ ਜੀ, ਪਰ ਚੜ੍ਹਦੀ ਕਲਾ ਬਹੁਤ ਹੈ। ਇੱਥੋਂ ਤੱਕ ਇਤਿਹਾਸ ਲਿਖਦਾ ਕਿ ਬਰਸਾਤ ਦੇ ਕਾਰਨ ਸਿੱਖਾਂ ਦੇ ਹੱਥ ਪੈਰ ਵੀ ਗਲ ਗਏ ਸੀ। ਇੰਨੇ ਕੋਈ ਇੰਤਜ਼ਾਮ ਨਹੀਂ ਹੁੰਦੇ ਸਨ ਪੁਰਾਣੇ ਸਮੇਂ ਵਿੱਚ, ਪਰ ਅੰਦਰ ਚੜ੍ਹਦੀ ਕਲਾ ਸੀ, ਅੰਦਰ ਪਰਮੇਸ਼ਰ ਦੀ ਰਹਿਮਤ ਸੀ, ਕਲਗੀਧਰ ਪਾਤਸ਼ਾਹ ਨਾਲ ਸਨ। ਤੇ ਕਹਿੰਦੇ ਸਮਾਂ ਆਇਆ, ਇੱਕ ਦਿਨ ਪੰਡਤ ਪਰਮਾਨੰਦ ਆਟੇ ਦੀ ਗਾਂ ਬਣਾ ਕੇ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਆਇਆ। ਉਹਨੇ ਕਸਮ ਖਾਧੀ ਹੈ ਕਿ ਆਪ ਜੀ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਓ, ਰਾਜਿਆਂ ਨੇ ਕਿਹਾ ਹੈ ਅਸੀਂ ਤੁਹਾਨੂੰ ਕੁਛ ਵੀ ਨਹੀਂ ਕਵਾਂਗੇ। ਮਾਤਾ ਜੀ ਨੇ ਵੀ ਕਿਹਾ, ਮਾਤਾ ਗੁਜਰ ਕੌਰ ਜੀ ਨੇ ਵੀ ਕਿਹਾ, ਸਿੰਘਾਂ ਨੇ ਵੀ ਆਖਿਆ, ਸਤਿਗੁਰੂ ਜੀ ਕਸਮਾਂ ਖਾ ਰਹੇ ਆ। ਗੁਰੂ ਮਹਾਰਾਜ ਕਹਿਣ ਲੱਗੇ, ਭਾਈ ਇਹ ਗਾਂ ਲੈ ਕੇ, ਗਾਂ ਤਾਂ ਜਾਨਵਰ ਹੁੰਦੀ, ਜਾਨਵਰ ਦੀ ਕਿਹੜੀ ਖਸਮ ਕਸਮ ਹੁੰਦੀ ਹੈ, ਵੀ ਜਾਨਵਰ ਦੀ ਥੋੜ੍ਹੇ ਕਸਮ ਖਾਈਦੀ ਹੈ, ਤੇ ਗਾਂ ਦੀ ਕਸਮ ਖਾ ਰਹੇ ਆ, ਕੋਈ ਚੱਲ ਕਲੋ ਕੋਈ ਗੱਲ ਨਹੀਂ, ਉਹ ਆਪਣੇ ਉਹਨੂੰ ਧਰਮ ਨੂੰ ਮਾਂ ਮੰਨਦੇ ਆ ਗਾਂ ਨੂੰ, ਕੋਈ ਗੱਲ ਨਹੀਂ। ਪਰ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਇਹਨਾਂ ਦੇ ਧਰਮ ਦੇ ਪਿੱਛੇ ਕਪਟ ਛੁਪਿਆ ਹੋਇਆ ਹੈ। ਇਹ ਧਰਮ ਹੀ ਨਹੀਂ, ਇਹ ਕਪਟੀ ਲੋਕ ਹੈ। ਕਹਿਣ ਲੱਗੇ ਕਿੱਦਾਂ? ਗੁਰੂ ਸਾਹਿਬ ਨੇ ਕਿਹਾ ਵੀ ਜਿੰਨਾ ਸਮਾਨ ਬੇਕਾਰ ਪਿਆ ਨਾ ਆਪਣੇ ਕੋਲ, ਇਹ ਸਾਰਾ ਇਕੱਠਾ ਕਰ ਲਓ। ਗੱਡੇ ਜਦ ਬੈਲ ਗੱਡੀਆਂ ਭਰ ਦਿੱਤੀਆਂ, ਉੱਪਰ ਵਧੀਆ ਪੋਸ਼ਾਕਾਂ ਪਾ ਦਿੱਤੀਆਂ, ਉੱਪਰ ਚਾਦਰਾਂ ਪਾ ਦਿੱਤੀਆਂ। ਜਦੋਂ ਛੱਡੇ ਬੈਲ ਗੱਡੀਆਂ ਗੱਡੇ ਗਏ ਬਾਹਰ ਤੇ ਉਹਨਾਂ ਨੇ ਲੁੱਟਣਾ ਸ਼ੁਰੂ ਕਰ ਦਿੱਤਾ, ਪਰ ਅੰਦਰ ਬੇਕਾਰ ਸਮਾਨ ਸੀ। ਕਹਿੰਦੇ ਇਹ ਹੈ ਧਰਮ ਦੇ ਪਿੱਛੇ ਕਪਟ ਇਹਨਾਂ ਲੋਕਾਂ ਦਾ। ਫਿਰ ਸਮਾਂ ਆਇਆ ਸਾਧ ਸੰਗਤ ਜੀ, ਹੁਣ ਗੁਰੂ ਸਾਹਿਬ ਮਹਾਰਾਜ ਨੇ ਇਹ ਨਹੀਂ ਕਿ ਸੀ ਹੁਣ ਤਿਆਰੀ ਕਰ ਲਈ। ਗੁਰੂ ਸਾਹਿਬ ਤਿਆਰੀ ਬਹੁਤ ਲੰਬੇਰੀ ਤਿਆਰੀ ਹੈ ਗੁਰੂ ਸਾਹਿਬ ਦੀ। ਸਿੱਖਿਅਤ ਫੌਜਾਂ ਰੱਖੀਆਂ ਹੋਈਆਂ ਗੁਰੂ ਸਾਹਿਬ ਨੇ, ਔਰ ਜਦੋਂ ਫੌਜਾਂ ਬਣਾਈਆਂ ਜਾਂਦੀਆਂ ਹਰੇਕ ਉਹਦੇ ਵਿੱਚ ਭਰਤੀ ਕੀਤਾ ਜਾਂਦਾ, ਤੇ ਗੁਰੂ ਸਾਹਿਬ ਦੇ ਵਿੱਚ ਉਹਨਾਂ ਫੌਜਾਂ ਦੇ ਵਿੱਚ ਖੁਫੀਆ ਇੱਕ ਵਿਭਾਗ ਵੀ ਬਣਾਇਆ ਗਿਆ ਜਿਹੜੇ ਦੁਸ਼ਮਣ ਦੀ ਖਬਰ ਲੈਂਦੇ ਆ।
ਜਿਹਨੂੰ ਆਪਾਂ ਸੀ I D ਕਹਿੰਦੇ ਆ। ਉਹ ਭਾਈ ਚਤਰ ਸਿੰਘ ਬਰਾੜ ਕਰਕੇ ਹੋਇਆ। ਸਾਧ ਸੰਗਤ ਜੀ, ਬਹੁਤ ਗੁਰੂ ਮਹਾਰਾਜ ਦੀ ਕਿਰਪਾ ਸੀ ਸਿੰਘ ਦੇ ਉੱਪਰ। ਉਹ ਮੁਸਲਮਾਨਾਂ ਦੇ ਭੇਸ ਦੇ ਵਿੱਚ ਉਹ ਖੁਫੀਆ ਉਹਨਾਂ ਦੀਆਂ ਖਬਰਾਂ ਲਿਆਉਂਦਾ ਸੀ। ਇਹ ਤਿੰਨ ਦਿਨ ਪਹਿਲਾਂ ਖਬਰ ਆ ਗਈ ਸੀ ਕਲਗੀਧਰ ਪਾਤਸ਼ਾਹ ਦੇ ਕੋਲ ਕਿ ਆ ਜਿਹੜਾ ਕਿਲ੍ਹੇ ਦਾ ਦਰਵਾਜ਼ਾ ਹੈ ਨਾ, ਉਹ ਮਸਤ ਹਾਥੀ ਨੂੰ ਲਿਆ ਕੇ ਤੋੜਨਾ ਚਾਹੁੰਦੇ ਆ। ਉਹਦੇ ਮਣਾ ਮੂੰਹੀ ਉਹਦੇ ਮੱਥੇ ਤੇ ਲੋਹਾ ਲਾਣਗੇ ਤੇ ਉਹ ਹਾਥੀ ਆਏਗਾ ਤੇ ਟੱਕਰ ਮਾਰ ਕੇ ਦਰਵਾਜ਼ੇ ਨੂੰ ਤੋੜ ਦੇਗਾ। ਸਤਿਗੁਰੂ ਜੀ ਨੇ ਆਖਿਆ ਕੋਈ ਗੱਲ ਨਹੀਂ ਭਾਈ ਬਚਿੱਤਰ ਸਿੰਘ, ਤੂੰ ਇਹਦੇ ਨਾਲ ਮੁਕਾਬਲਾ ਕਰਨਾ ਹੈ। ਭਾਈ ਬਚਿੱਤਰ ਸਿੰਘ ਇੰਨੀ ਜ਼ੋਰ ਦੀ ਨਾਗਣੀ ਮਾਰਦਾ, ਕਿੰਨੀ ਤਾਕਤ ਹੋਏਗੀ ਉਹਨਾਂ ਸਿੱਖਾਂ ਦੇ ਅੰਦਰ। ਉਸ ਲੋਹੇ ਨੂੰ ਪਾੜ ਕੇ ਨਾਗਣੀ ਹਾਥੀ ਦੇ ਮੱਥੇ ਵਿੱਚ ਜਾ ਕੇ ਲੱਗਦੀ ਹੈ। ਉਹ ਅੱਜ ਨਾਗਣੀ ਤੁਸੀਂ ਅੱਜ ਵੀ ਦਰਸ਼ਨ ਕਰ ਸਕਦੇ ਹੋ, ਤਖਤ ਸ੍ਰੀ ਕੇਸਗੜ੍ਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਅੱਜ ਵੀ ਉਹ ਨਾਗਣੀ ਪਈ ਹੈ। ਉਹ ਹਾਥੀ ਪਿੱਛੇ ਗਿਆ ਤੇ ਉਹਨੇ ਮੁਗਲਾਂ ਦੀਆਂ ਫੌਜਾਂ ਨੂੰ ਲਤਾੜਨਾ ਸ਼ੁਰੂ ਕਰ ਦਿੱਤਾ। ਉਸੇ ਜਗ੍ਹਾ ਤੇ ਅੱਜ ਅਜਮੇਰ ਅਜਮੇਰ ਚੰਦ ਜਸਵਾਲੀਏ ਦਾ ਸਿਰ ਵੱਢ ਕੇ ਭਾਈ ਉਦੇ ਸਿੰਘ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਲੈ ਕੇ ਆਉਂਦਾ। ਤੇ ਇੱਕ ਫਿਰ ਸਮਾਂ ਆਇਆ, ਸਾਧ ਸੰਗਤ ਜੀ, ਸਮਾਣੇ ਦਾ ਰਹਿਣ ਵਾਲਾ ਕਾਜੀ ਅਲੀ ਹਸਨ ਹੱਥ ਦੇ ਵਿੱਚ ਕੁਰਾਨ ਔਰ ਔਰੰਗਜ਼ੇਬ ਦਾ ਪੈਗਾਮ ਇਹ ਲੈ ਕੇ ਕਲਗੀਧਰ ਪਾਤਸ਼ਾਹ ਦੇ ਕੋਲ ਪਹੁੰਚਦਾ। ਸਤਿਗੁਰੂ ਉਹ ਵੀ ਜਾਣਦੇ ਆ ਵੀ ਅੰਦਰੋਂ ਕਿੱਥਾਂ ਹਨ। ਇੱਥੋਂ ਤੱਕ ਔਰੰਗਜ਼ੇਬ ਨੇ ਲਿਖ ਕੇ ਦਿੱਤਾ ਵੀ ਆਪ ਜੀ ਮਾਲਵੇ ਦੀ ਧਰਤੀ ਦੀਨਾ ਕਾਂਗੜ ਵੱਲ ਆ ਜਾਓ, ਅਸੀਂ ਤੁਹਾਨੂੰ ਕੁਛ ਨਹੀਂ ਕਿ ਇਹ ਇਲਾਕਾ ਤੁਸੀਂ ਖਾਲੀ ਕਰ ਦਿਓ, ਛੱਡ ਦਿਓ। ਸਤਿਗੁਰੂ ਉਹ ਵੀ ਜਾਣਦੇ ਆ ਵੀ ਕੀ ਕਰਨਾ ਇਹਨਾਂ ਨੇ। ਪਰ ਬਹੁਤਾਤ ਜਦੋਂ ਵੇਲੇ ਮੀਟਿੰਗ ਕੀਤੀ ਗਈ ਰਾਤ ਨੂੰ ਤੇ ਬਹੁਤਾਤ ਸਿੱਖਾਂ ਦੀ ਇਹੀ ਰਾਏ ਸੀ, ਗੁਰੂ ਮਹਾਰਾਜ ਕੁਛ ਵੀ ਹੋਏਗਾ ਜੇ ਤੇ ਸ਼ਹੀਦੀ ਦੇਣੀ ਉੱਥੇ ਦੇ ਦਾਂਗੇ, ਆਪ ਜੀ ਆਪਾਂ ਛੱਡ ਕੇ ਚੱਲਦੇ। ਮਾਤਾ ਜੀ ਨੇ ਵੀ ਆਖਿਆ, ਸਤਿਗੁਰੂ ਜੀ ਨੇ ਫੈਸਲਾ ਕਰ ਲਿਆ। ਰਾਤ ਨੂੰ ਗੁਰੂ ਸਾਹਿਬ ਜੀ ਆਪਣੇ ਪਿਤਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਅਸਥਾਨ ਸੀਸਗੰਜ ਸਾਹਿਬ, ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਹੈ, ਜਿੱਥੇ ਸੀਸ ਦਾ ਸੰਸਕਾਰ ਹੋਇਆ ਸੀ, ਉੱਥੇ ਜਾ ਕੇ ਸਤਿਗੁਰੂ ਮਹਾਰਾਜ ਜੀ ਆਪਣੇ ਪਿਤਾ ਦੇ ਉਸ ਅਸਥਾਨ ਤੇ ਨਤਮਸਤਕ ਹੁੰਦੇ ਆ, ਅਰਦਾਸ ਕਰਦੇ ਆ ਕਿ ਅੱਜ ਸਮਾਂ ਆ ਗਿਆ ਕਿ ਸਤਿਗੁਰੂ ਮਹਾਰਾਜ ਇਹਨਾਂ ਲੋਕਾਂ ਨੂੰ, ਇਹਨਾਂ ਲੋਕਾਂ ਦੀ ਹੁਣ ਤੁਸੀਂ ਜੋ ਜ਼ੁਲਮ ਦੀ ਜੜ੍ਹ ਪੱਟੀ ਸੀ ਹੁਣ ਚੰਗੀ ਤਰ੍ਹਾਂ ਖਤਮ ਕਰਨ ਦਾ ਸਮਾਂ ਆ ਗਿਆ, ਆਗਿਆ ਬਖਸ਼ਿਸ਼ ਕਰੋ। ਉੱਥੇ ਗੁਰੂ ਸਾਹਿਬ ਜੀ ਨੇ ਭਾਈ ਗੁਰਬਖਸ਼ ਸਿੰਘ, ਜਿਹਨੂੰ ਗੁਰਬਖਸ਼ ਉਦਾਸੀ ਵੀ ਕਿਹਾ ਜਾਂਦਾ ਹੈ, ਉਹਨੂੰ ਸਤਿਗੁਰ ਨੇ ਉਹਦੀ ਡਿਊਟੀ ਲਾਈ ਵੀ ਇਸ ਜਗ੍ਹਾ ਦਾ ਸੰਭਾਲ, ਇਸ ਦੀ ਸੇਵਾ ਸੰਭਾਲ ਤੂੰ ਕਰਨੀ, ਇਸ ਜਗ੍ਹਾ ਤੇ ਦੀਵਾ ਜਗਦਾ ਰਹੇ। ਦੀਵਾ ਜਗਣ ਦਾ ਮਤਲਬ ਅਣਖ ਜਗਦੀ ਰਹੇ। ਜੇ ਅੱਜ ਦਰਬਾਰ ਸਾਹਿਬ ਵੀ ਜੋਤ ਜਗਦੀ, ਉਹਦਾ ਮਤਲਬ ਇਹੀ ਹੈ ਕਿ ਸਿੱਖਾਂ ਦੀ ਅਣਖ ਜੀਂਦੀ ਹੈ। ਤੇ ਉਸ ਵੇਲੇ ਸਾਧ ਸੰਗਤ ਜੀ ਅੱਧੀ ਰਾਤ ਨੂੰ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਜਾਂਦਾ।
ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਮਹਾਰਾਜ ਜਿਸ ਵੇਲੇ ਥੋੜ੍ਹੀ ਅੱਗੇ ਪਹੁੰਚ ਜਾਂਦੀ ਫੌਜ ਤੇ ਪਿੱਛੇ ਹਮਲਾ ਕੀਤਾ ਜਾਂਦਾ। ਭਾਈ ਉਦੇ ਸਿੰਘ ਜੀ ਦੀ ਪਿੱਛੇ ਡਿਊਟੀ ਲੱਗਦੀ ਹੈ, ਬਾਬਾ ਅਜੀਤ ਸਿੰਘ ਜੀ ਪਿੱਛੇ ਹੈ, ਤੇ ਗੁਰੂ ਮਹਾਰਾਜ ਜੀ ਸਰਸਾ ਦੇ ਕੋਲ ਪਹੁੰਚ ਜਾਂਦੇ ਆ। ਹੁਣ ਸਾਧ ਸੰਗਤ ਜੀ ਘੇਰਾ ਸਾਰੇ ਪਾਸਿਓਂ ਪਿਆ, ਉਧਰੋਂ ਵੀ ਫੌਜ ਆ ਰਹੀ ਹੈ, ਚਾਰੇ ਪਾਸੇ ਤੋਂ ਫੌਜ ਹੈ। ਤੇ ਗੁਰੂ ਮਹਾਰਾਜ ਜੀ ਇੱਕ ਟੋਲਾ ਜਿਹੜਾ ਸੀ, ਕਿਉਂਕਿ ਜੰਗ ਦੀ ਨੀਤੀ ਵੀ ਗੁਰੂ ਸਾਹਿਬ ਚੰਗੀ ਤਰ੍ਹਾਂ ਜਾਣਦੇ ਸੀ, ਸਰਸਾ ਪਾਰ ਕਰਾ ਕੇ ਭਾਈ ਬਚਿੱਤਰ ਸਿੰਘ ਜੀ ਨੂੰ ਸਰਸਾ ਪਾਰ ਕਰਾ ਦਿੱਤਾ ਵੀ ਤੁਸੀਂ ਸੌ ਬੰਦੇ ਲੈ ਜਾਓ ਅੱਗੇ ਤੇ ਅਗਲੀਆਂ ਫੌਜਾਂ ਦੇ ਨਾਲ ਟੱਕਰਾ ਲੈਣਾ, ਤੇ ਜਿੰਨੇ ਅੱਧੇ ਸਿੰਘ ਆ ਸਰਸਾ ਪਾਰ ਕਰਾਂਗੇ। ਤੇ ਪਿੱਛੇ ਭਾਈ ਉਦੇ ਸਿੰਘ ਦੀ ਡਿਊਟੀ ਲੱਗੀ, ਭਾਈ ਜੀਵਨ ਸਿੰਘ ਦੀ ਡਿਊਟੀ ਲੱਗੀ। ਭਾਈ ਉਦੇ ਸਿੰਘ ਜੀ ਨੂੰ ਗੁਰੂ ਸਾਹਿਬ ਨੇ ਆਪਣੀ ਪੁਸ਼ਾਕ ਦਿੱਤੀ ਸੀ। ਇਹ 'ਚ ਬੜੇ ਖੁਸ਼ ਹੋ ਗਏ ਸੀ ਜਦੋਂ ਭਾਈ ਉਦੇ ਸਿੰਘ ਸ਼ਹੀਦ ਹੋਇਆ ਅੱਜ ਦੇ ਦਿਨ, ਤੇ ਸਿਰ ਵੱਢ ਕੇ ਦਿੱਲੀ ਲੈ ਗਏ ਸੀ, ਗੁਰੂ ਗੋਬਿੰਦ ਸਿੰਘ ਨੂੰ ਅਸੀਂ ਮਾਰ ਦਿੱਤਾ ਹੈ। ਭਾਈ ਭਾਈ ਉਦੇ ਸਿੰਘ ਜੀ ਦਾ ਉਹ ਸੀ ਸੀ। ਤੇ ਸਾਧ ਸੰਗਤ ਜੀ ਜਿਸ ਵੇਲੇ ਸਰਸਾ ਤੇ ਪਹੁੰਚਦੇ ਆ, ਜਿੱਥੇ ਪਰਿਵਾਰ ਵਿਛੋੜਾ ਹੁੰਦਾ ਹੈ, ਇਹ ਕਹਿਣਾ ਬੜਾ ਸੌਖਾ ਹੈ, ਸੁਣਾਉਣਾ ਬੜਾ ਸੌਖਾ ਹੈ, ਸੁਣਨਾ ਬੜਾ ਸੌਖਾ ਹੈ। ਜਨ ਨਾਨਕ ਖੇਲ ਕਠਨ ਹੈ ਕਿਨਹੂ ਗੁਰਮੁਖ ਜਾਣਾ। ਪਰਿਵਾਰ ਦੇ ਤਿੰਨ ਹਿੱਸੇ ਹੋ ਗਏ। ਮੈਂ ਸਵੇਰੇ ਸੋਚ ਰਿਹਾ ਸੀ ਵੀ ਸਤਿਗੁਰੂ ਜੀ ਨੇ ਦਾਦੀ ਤੋਂ ਪੋਤਰਿਆਂ ਨੂੰ ਅਲੱਗ ਨਹੀਂ ਕੀਤਾ, ਛੋਟੇ ਪੋਤਰਿਆਂ ਨੂੰ ਵੀ ਸਾਰੀ ਅੰਤਰਜਾਮੀ ਹੈ ਸਤਿਗੁਰੂ, ਸਭ ਕੁਝ ਜਾਣਦੇ ਆ, ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਹੋਣਾ ਹੈ। ਗੁਰੂ ਕੇ ਮਹਿਲ ਜਿਹੜੇ ਆ, ਭਾਈ ਮਨੀ ਸਿੰਘ, ਭਾਈ ਜਵਾਹਰ ਸਿੰਘ ਜੀ ਦੇ ਨਾਲ ਉਹਨਾਂ ਨੂੰ ਦਿੱਲੀ ਵੱਲ ਰਵਾਨਾ ਕੀਤਾ ਗਿਆ, ਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੇ ਨਾਲ, ਤੇ ਵੱਡੇ ਸਾਹਿਬਜ਼ਾਦੇ ਅੱਜ ਪਰਿਵਾਰ ਆਖਰੀ ਵਾਰੀ ਸਾਹਮਣੇ ਬੈਠਾ ਜਦੋਂ ਕੀਰਤਨ ਹੋਇਆ, ਗੁਰੂ ਸਾਹਿਬ ਆਪ ਕੀਰਤਨ ਕੀਤਾ ਆਸਾ ਕੀ ਵਾਰ। ਸਾਧ ਸੰਗਤ ਜੀ ਪਰਿਵਾਰ ਦਾ ਵਿਛੋੜਾ ਹੋ ਜਾਂਦਾ ਹੈ। ਗੁਰੂ ਸਾਹਿਬ ਜੀ ਸਰਸਾ ਪਾਰ ਕਰਦੇ ਆ, ਭਾਈ ਬਚਿੱਤਰ ਸਿੰਘ ਦੀ ਅੱਗੇ ਫੌਜ ਲੜਦੀ ਪਈ ਆ ਫੌਜਾਂ ਦੇ ਨਾਲ। ਇੱਕ ਪਿੰਡ ਆਉਂਦਾ ਮਲਕਪੁਰ ਰੰਗੜਾ, ਉੱਥੇ ਬਹੁਤ ਜ਼ਿਆਦਾ ਜ਼ਬਰਦਸਤ ਲੜਾਈ ਹੁੰਦੀ ਹੈ, ਜਿਹਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਬਹੁਤ ਜ਼ਿਆਦਾ ਚੰਗ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਆ। ਹੁਣ ਸਤਿਗੁਰੂ ਜੀ ਦਾ ਉੱਥੇ ਨਾਲ ਹੀ ਸਿੱਖ ਰਹਿੰਦਾ, ਨਾਲ ਪਿੰਡ ਆ ਗਿਆ ਕੋਟਲਾ ਨਿਹੰਗ ਖਾਂ। ਇਹ ਮੈਂ ਜ਼ਰੂਰੀ ਬੇਨਤੀ ਕਰਦਾ ਕਿ ਇੱਥੇ ਕਿਸੇ ਧਰਮ ਦੇ ਖਿਲਾਫ ਲੜਾਈ ਨਹੀਂ ਹੈ, ਜ਼ੁਲਮ ਦੇ ਖਿਲਾਫ ਲੜਾਈ ਹੈ। ਕਿੰਨਾ ਪਿਆਰ ਕਰਦੇ, ਮੁਸਲਮਾਨ ਵੀ ਕਰਦੇ ਆ, ਆਪਣੀ ਜਾਨ ਦੇਣ ਵਾਸਤੇ ਵੀ ਤਿਆਰ ਹੈ। ਕੋਟਲਾ ਨਿਹੰਗ ਖਾਂ ਇੱਦਾਂ ਦੀ ਅਸਥਾਨ ਹੈ ਜਿੱਥੇ ਗੁਰੂ ਮਹਾਰਾਜ ਜੀ ਦੋ ਤਿੰਨ ਚਾਰ ਵਾਰੀ ਪਹੁੰਚਦੇ ਆ। ਜਦੋਂ ਸਤਿਗੁਰੂ ਜੀ ਪੌਂਟਾ ਸਾਹਿਬ ਤੋਂ ਆਏ, ਉਦੋਂ ਵੀ ਕੋਟਲਾ ਨਿਹੰਗ ਖਾਂ ਆਏ ਪਹਿਲੀ ਵਾਰੀ। ਗੁਰੂ ਸਾਹਿਬ ਮਹਾਰਾਜ ਆਏ ਤੇ ਦੁਪਹਿਰ ਦਾ ਸਮਾਂ ਸੀ, ਗਰਮੀ ਬਹੁਤ ਸੀ। ਉੱਥੇ ਨਾ ਭੱਠਾ ਸੀ ਤੇ ਭੱਠੇ ਤੇ ਮਜ਼ਦੂਰ ਕੰਮ ਕਰ ਰਹੇ ਸੀ। ਪਾਤਸ਼ਾਹ ਨੇ ਸਿੰਘ ਨੂੰ ਪੁੱਛਿਆ ਵੀ ਜਾਓ ਪੁੱਛ ਕੇ ਆਓ ਵੀ ਇੱਥੇ ਕੋਈ ਦੁਪਹਿਰ ਕੱਟਣੀ ਅਸੀਂ, ਕੋਈ ਜਗ੍ਹਾ ਹੈ ਵੀ ਜਿੱਥੇ ਕੋਈ ਅਸੀਂ ਰੁਕ ਸਕੀਏ। ਤੇ ਉਹਨਾਂ ਨੇ ਮਜ਼ਾਕ ਕੀਤਾ ਸੀ, ਜਿਹੜੇ ਉੱਥੇ ਮਜ਼ਦੂਰ ਕੰਮ ਕਰਦੇ, ਕਹਿੰਦੇ ਆਹੀ ਭੱਠਾ ਹੈ।
ਇੱਥੇ ਆਰਾਮ ਕਰ ਲਓ। ਅੱਜ ਇਹਨਾਂ ਨੇ ਦਰਸ਼ਨ ਕੀਤੇ ਗੁਰਦੁਆਰਾ ਭੱਠਾ ਸਾਹਿਬ ਦੇ, ਤੇ ਉਹ ਘੋੜੇ ਦਾ ਇੱਕੋ ਟੱਪ ਲੱਗਾ ਹੋਇਆ, ਅੱਜ ਵੀ ਲੱਗਾ ਹੋਇਆ, ਉਹ ਇੱਧਰ ਪੱਥਰੇ ਬਣ ਗਿਆ ਭੱਠਾ ਜਿਹੜਾ ਪੂਰਾ। ਉੱਥੇ ਗੁਰੂ ਮਹਾਰਾਜ ਅੱਜ ਸੰਗਤਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਾ ਕੇ ਨਮਸਕਾਰ ਕਰਦੀਆਂ। ਉਹ ਕੋਟਲਾ ਨਿਹੰਗ ਖਾਂ। ਫਿਰ ਗੁਰੂ ਸਾਹਿਬ ਜੀ ਦੂਸਰੀ ਵਾਰ ਉੱਥੇ ਗਏ ਸੀ ਜਦੋਂ ਕੋਟਲਾ ਨਿਹੰਗ ਖਾਂ ਦੇ ਪੁੱਤਰ ਆਲਮ ਖਾਂ ਦਾ ਰਿਸ਼ਤਾ ਹੋਇਆ ਸੀ, ਕੁੜਮਾਈ ਹੋਈ ਸੀ, ਉਦੋਂ ਉੱਥੇ ਗਏ ਸੀ। ਕਿਉਂਕਿ ਕੋਟਲਾ ਨਿਹੰਗ ਖਾਂ ਐਸਾ ਬਹਾਦਰ ਯੋਧਾ ਸੀ, ਇਤਿਹਾਸ ਦੇ ਵਿੱਚ ਉਹਦਾ ਪੂਰਾ ਪਰਿਵਾਰ ਗੁਰੂ ਸਾਹਿਬ ਦੀ ਸੇਵਾ ਵਿੱਚ ਹਾਜ਼ਰ ਸੀ। ਉਹਦਾ ਕੁੜਮ ਰਾਏ ਕੱਲਾ, ਜਿਹਦੇ ਕੋਲ ਕਲਗੀਧਰ ਪਾਤਸ਼ਾਹ ਮਾਛੀਵਾੜੇ ਤੋਂ ਬਾਅਦ ਜਾਂਦੇ ਆ। ਗੁਰੂ ਕੋਟਲਾ ਨਿਹੰਗ ਖਾਂ ਦੀ ਭੂਆ ਸੀ ਉਮਰੀ, ਉਮਰੀ ਦੇ ਬੇਟੇ ਸਨ ਗਨੀ ਖਾਂ ਤੇ ਨਬੀ ਖਾਂ, ਜਿਹੜਾ ਮਾਛੀਵਾੜੇ ਗੁਰੂ ਸਾਹਿਬ ਦੀ ਸੇਵਾ ਕਰਦੇ ਆ। ਤੇ ਸਾਧ ਸੰਗਤ ਜੀ, ਆਲਮ ਖਾਂ ਦੇ ਕੁੜਮਾਈ ਤੇ ਵੀ ਗੁਰੂ ਸਾਹਿਬ ਗਏ। ਅੱਜ ਗੁਰੂ ਸਾਹਿਬ ਮਹਾਰਾਜ ਕਹਿੰਦੇ ਆ, ਭਾਈ ਅਸੀਂ ਅਗਾਂਹ ਚਲੇ ਜਾਣਾ, ਪਰ ਸਾਡੇ ਸਿੰਘ ਦੀ ਤੁਸੀਂ ਸੇਵਾ ਕਰਨੀ ਇਹ ਆਖਰੀ ਸਵਾਸਾਂ ਤੇ, ਇਹਨੂੰ ਭਾਈ ਬਚਿੱਤਰ ਸਿੰਘ ਨੂੰ ਤੁਸੀਂ ਅੰਦਰ ਰੱਖ ਲਓ। ਉਹਨੂੰ ਕੋਟਲਾ ਨਿਹੰਗ ਖਾਂ ਆਪਣੇ ਘਰ ਲੈ ਗਿਆ, ਆਪਣੀ ਹਵੇਲੀ ਵਿੱਚ ਲੈ ਗਿਆ। ਉਹਦੀ ਮਲਮ ਪੱਟੀ ਹੋ ਰਹੀ ਹੈ। ਉਨੀ ਦੇਰ ਵਿੱਚ ਫੌਜਾਂ ਨੇ ਆ ਕੇ ਘੇਰਾ ਪਾ ਲਿਆ ਤੇ ਉਹਦਾ ਕਮਾਂਡਰ ਸੀ ਜਬਰ ਖਾਨ ਕਰਕੇ ਉਹਦਾ ਨਾਮ ਲਿਖਿਆ। ਉਸਨੇ ਜਦੋਂ ਘੇਰਾ ਪਾਇਆ ਤੇ ਕੋਟਲਾ ਨਿਹੰਗ ਖਾਂ ਦੀ ਵੀ ਬੜਾ ਅਸਰ ਰਸੂਖ ਸੀ ਇਲਾਕੇ ਦੇ ਵਿੱਚ। ਤੇ ਸਾਧ ਸੰਗਤ ਜੀ, ਉਹਨੇ ਆਖਿਆ ਤੁਹਾਡੇ ਘਰ ਦੀ ਤਲਾਸ਼ੀ ਲਵਾਂਗੇ, ਸਾਨੂੰ ਸ਼ੱਕ ਹੈ ਵੀ ਗੁਰੂ ਗੋਬਿੰਦ ਸਿੰਘ ਤੁਹਾਡੇ ਘਰ ਹੈ। ਉਹ ਕਹਿਣ ਲੱਗਾ ਬੇਸ਼ੱਕ ਸ਼ੱਕ ਕੋਈ ਸ਼ੱਕ ਨਹੀਂ, ਤੁਸੀਂ ਚੰਗੀ ਤਰ੍ਹਾਂ ਤਲਾਸ਼ੀ ਲੈ ਲਓ। ਤਲਾਸ਼ੀ ਲਈ ਜਾਂਦੀ ਆ, ਇੱਕ ਕਮਰੇ ਦਾ ਦਰਵਾਜ਼ਾ ਬੰਦ ਸੀ ਜਿੱਥੇ ਭਾਈ ਬਚਿੱਤਰ ਸਿੰਘ ਹੈ। ਤੇ ਕੋਟਲਾ ਨਿਹੰਗ ਖਾਂ ਉਸ ਦਰਵਾਜ਼ੇ ਦੇ ਅੱਗੇ ਖੜਾ ਹੋ ਗਿਆ ਤੇ ਉਸਨੇ ਜਾਬਰ ਖਾਨ ਨੇ ਪੁੱਛਿਆ ਵੀ ਅੰਦਰ ਕੌਣ ਹੈ? ਇੱਕੋ ਗੱਲ ਕਹੀ ਸੀ, ਕਹਿਣ ਲੱਗਾ ਮੇਰਾ ਅੰਦਰ ਮੇਰੀ ਧੀ ਤੇ ਜਵਾਈ ਹੈ। ਕਿਉਂਕਿ ਉਹਦੀ ਬੇਟੀ ਮੁਮਤਾਜ਼ ਭਾਈ ਬਚਿੱਤਰ ਸਿੰਘ ਦੇ ਪੱਟੀਆਂ ਕਰ ਰਹੀ ਸੀ, ਜ਼ਖਮਾਂ ਦੇ ਉੱਪਰ ਮਲਮ ਲਾ ਕੇ ਪੱਟੀਆਂ ਕਰ ਰਹੀ ਸੀ। ਮੇਰਾ ਅੰਦਰ ਧੀ ਤੇ ਜਵਾਈ ਹੈ। ਫੌਜਾਂ ਨੇ ਮਾਫੀ ਮੰਗ ਲਈ, ਜਾਬਰ ਖਾਨ ਚਲਾ ਗਿਆ। ਤੇ ਜਿਸ ਵੇਲੇ ਦਰਵਾਜ਼ਾ ਖੋਲ੍ਹਦਾ ਹੈ, ਥੋੜੇ ਘੜੀਆਂ ਦੇ ਵਿੱਚ ਹੀ ਭਾਈ ਬਚਿੱਤਰ ਸਿੰਘ ਸ਼ਹੀਦ ਹੋ ਜਾਂਦੇ ਆ। ਤੇ ਥੋੜੇ ਦਿਨ ਬੀਤਦੇ ਆ ਤੇ ਦੇਖੋ ਉਸ ਦੀ ਕਰਨੀ ਬੀਬੀ ਮੁਮਤਾਜ਼ ਦੀ, ਅਸੀਂ ਇਤਿਹਾਸ ਕਦੇ ਵੀ ਉਹਨੂੰ ਭੁੱਲਾਂਗੇ ਨਹੀਂ। ਜਿੰਨੇ ਤੱਕ ਕਲਗੀਧਰ ਪਾਤਸ਼ਾਹ ਦੁਨੀਆ ਰਹੇਗੀ, ਇਤਿਹਾਸ ਰਹੇਗਾ ਤੇ ਉਹਨਾਂ ਦਾ ਵੀ ਇਤਿਹਾਸ ਰਹੇਗਾ। ਸਾਧ ਸੰਗਤ, ਉਹਨੇ ਉਹਦਾ ਰਿਸ਼ਤਾ ਹੋ ਚੁੱਕਾ ਸੀ ਬੱਸੀ ਪਠਾਣੇ। ਤੇ ਜਿਸ ਵੇਲੇ ਅੱਜ ਕੋਟਲਾ ਨਿਹੰਗ ਖਾਂ ਨੇ ਆਪਣੀ ਧੀ ਬੀਬੀ ਮੁਮਤਾਜ਼ ਨੂੰ ਬੁਲਾਇਆ, ਬੇਟਾ ਹੁਣ ਤੇਰਾ ਨਿਕਾਹ ਕਰਨਾ ਹੈ, ਸਮਾਂ ਆ ਗਿਆ ਜੋ ਆਪਾਂ ਸਮਾਂ ਕਿਹਾ ਸੀ ਤੇ ਆਪਣਾ ਤੇਰਾ ਰਿਸ਼ਤਾ ਹੋ ਚੁੱਕਾ। ਕਹਿੰਦਾ ਕਿ ਕਿਹੜਾ ਰਿਸ਼ਤਾ? ਅੱਬਾ ਮੇਰਾ ਤਾਂ ਨਿਕਾਹ ਹੋ ਚੁੱਕਾ ਹੈ। ਕਦੋਂ? ਕਹਿਣ ਲੱਗੇ ਜਦੋਂ ਤੁਸੀਂ ਕਿਹਾ ਸੀ ਇਸ ਕਮਰੇ ਦੇ ਅੰਦਰ ਮੇਰਾ ਧੀ ਤੇ ਜਵਾਈ ਹੈ, ਮੈਂ ਉਦਣੇ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ ਸੀ, ਮੈਂ ਅੱਜ ਤੋਂ ਬਾਅਦ ਵਿਆਹ ਨਹੀਂ ਕਰਾਉਣਾ।
ਦੇਖੋ ਅੱਜ ਉਹਨੂੰ ਲੋਕੀ ਪੂਜਦੇ ਆ। ਤੁਸੀਂ ਜਾਓ ਕਦੇ ਕੋਟਲਾ ਨਿਹੰਗ ਖਾਂ, ਬੀਬੀ ਮੁਮਤਾਜ਼ ਦੀ ਕਬਰ ਵੀ ਬਣੀ ਆ ਤੇ ਗੁਰਦੁਆਰਾ ਮੁਮਤਾਜ਼ ਸਾਹਿਬ ਵੀ ਬਣਿਆ। ਅੱਜ ਉਹਨੂੰ ਪੂਜਦੇ ਆ ਸਾਧ ਸੰਗਤ ਜੀ। ਮੈਂ ਅੱਜ ਦੀਆਂ ਅੱਜ ਵੀਡੀਓ ਬਾਹਰ ਵੀ ਜਾਂਦਾ, ਮੈਂ ਵੀਡੀਓ ਦੇ ਰਾਹੀਂ ਆਪਣੀਆਂ ਬੱਚਿਆਂ ਨੂੰ ਕਹਿਣਾ ਚਾਹੁੰਦਾ, ਜਿਹੜੀਆਂ ਧੀਆਂ ਅੱਜ ਸਿੱਖ ਬੱਚਿਆਂ ਨੂੰ ਪਸੰਦ ਨਹੀਂ ਕਰਦੀਆਂ, ਅਠਾਰਾਂ ਉੱਨੀ ਪਰਸੈਂਟ ਬੱਚੀਆਂ ਸਿੱਖਾਂ ਦੀਆਂ ਦੂਸਰੇ ਧਰਮਾਂ ਦੇ ਵਿੱਚ ਵਿਆਹ ਕਰਾ ਰਹੀਆਂ। ਕਦੇ ਪੜ੍ਹੋ ਮਮ-, ਬੀਬੀ ਮੁਮਤਾਜ਼ ਦਾ ਇਤਿਹਾਸ, ਕਿੰਨੇ ਆਪਣੇ ਬਾਪ ਦੇ ਗੱਲ ਤੇ ਉਹਨੇ ਫੁੱਲ ਚੜਾਏ ਆ ਕਿ ਜੋ ਮੇਰੇ ਬਾਪ ਨੇ ਕਹਿ ਦਿੱਤਾ ਉਹ ਮੈਂ ਮੰਨਣਾ। ਇੱਕ ਹੋਰ ਉਦਾਹਰਨ ਦੇ ਦੇਣਾ, ਤੁਹਾਨੂੰ ਕਿਤੇ ਯਾਦ ਹੋਏਗਾ, ਇਸ ਜਿਸ ਵੇਲੇ ਅਕਾਲ ਤਖਤ ਸਾਹਿਬ ਤੇ ਅਟੈਕ ਹੁੰਦਾ ਹੈ ਤੇ ਸਾਡੀ ਪੱਗ ਨੂੰ ਉੱਚਾ ਕਰਦਾ ਹੈ, ਦੋ ਸਿੰਘ ਉੱਚਾ ਕਰਦੇ ਆ, ਤੇ ਇੱਕ ਮੈਂ ਨਾਮ ਹੈ ਤੁਸੀਂ ਤੁਹਾਡੇ ਜ਼ਿਹਨ ਵਿੱਚ ਆ ਸਕਦਾ, ਉਹ ਬੀਬੀ ਸੁਰਿੰਦਰ ਕੌਰ ਹੋਇਆ ਨਾਮ। ਉਹ ਕੌਣ ਸੀ? ਸਾਡੀ ਕੌਮ ਇੱਕ ਭੁੱਲ ਬਹੁਤ ਜਲਦੀ ਜਾਂਦੀ ਹੈ ਆਪਣੇ ਇਤਿਹਾਸ ਨੂੰ। ਬੀਬੀ ਸੁਰਿੰਦਰ ਕੌਰ ਕੌਣ ਸੀ? ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਰੋਜ਼ ਪੜ੍ਹਿਆ ਕਰੋ ਇਤਿਹਾਸ, ਕਿਤਾਬ ਰੱਖ ਲਓ ਟੇਬਲ ਦੇ ਉੱਪਰ। ਆਪ ਜੀ ਦੇ ਵਿੱਚ ਬੈਠੇ ਆ ਜਿਹੜੇ ਇਤਿਹਾਸ ਪੜ੍ਹਦੇ ਵੀ ਹੈ, ਸਾਰਿਆਂ ਨੂੰ ਚਾਹੀਦਾ ਆਪਣੇ ਇਤਿਹਾਸ ਦੀ ਕਿਤਾਬ ਟੇਬਲ ਤੇ ਰੱਖੋ, ਜ਼ਿਆਦਾ ਨਹੀਂ ਤੇ ਪੰਜ ਮਿੰਟ ਪੜ੍ਹੋ, ਪੰਜ ਮਿੰਟ ਰੋਜ਼ ਪੜ੍ਹੋ, ਤੇ ਮਹੀਨੇ ਦੇ ਕਿੰਨਾ ਹੋ ਗਿਆ? ਡੇਢ ਸੌ ਮਿੰਟ ਹੋ ਜਾਏਗਾ, ਡੇਢ ਸੌ ਮਿੰਟ। ਪੰਜ ਮਿੰਟ ਪੜ੍ਹੋ ਇਤਿਹਾਸ ਨੂੰ, ਸਰੋਤੇ ਬਣੋ ਸਰਾ। ਜਦੋਂ ਇਤਿਹਾਸ ਨੂੰ ਸੁਣਾ ਪੜ੍ਹਾਂਗੇ। ਬੀਬੀ ਸੁਰਿੰਦਰ ਕੌਰ ਸ਼ਹੀਦ ਭਾਈ ਸਤਵੰਤ ਸਿੰਘ ਦੀ ਪਤਨੀ ਹੈ, ਜਿਸ ਨੇ ਇੰਦਰਾ ਗਾਂਧੀ ਨੂੰ ਗੱਡੀ ਚੜਾਇਆ ਸੀ, ਸੋਧਾ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ ਸੀ। ਭਾਈ ਸਤਵੰਤ ਸਿੰਘ ਸੁਰਿੰਦਰ ਕੌਰ ਦਾ ਰਿਸ਼ਤਾ ਹੋ ਚੁੱਕਾ ਸੀ, ਆਨੰਦ ਕਾਰਜ ਨਹੀਂ ਹੋਇਆ ਸੀ। ਇਹ ਇਤਿਹਾਸ ਗਵਾਹ ਹੈ, ਪੁਰਾਣਾ ਇਤਿਹਾਸ ਨਹੀਂ ਹੈ ਸਾਧ ਸੰਗਤ ਜੀ। ਉਸ ਬੀਬੀ ਸੁਰਿੰਦਰ ਕੌਰ ਨੇ ਭਾਈ ਸਤਵੰਤ ਸਿੰਘ ਦੀ ਸ਼ਹੀਦ ਹੋਣ ਤੋਂ ਬਾਅਦ ਉਹਦੀ ਫੋਟੋ ਦੇ ਨਾਲ ਲਾਵਾਂ ਲਈਆਂ ਸੀ, ਆਨੰਦ ਕਾਰਜ ਕਰਾਇਆ ਸੀ। ਇਹ ਸਾਡਾ ਇਤਿਹਾਸ ਹੈ। ਤੇ ਇੱਥੋਂ ਸਤਿਗੁਰੂ ਮਹਾਰਾਜ ਕੋਟਲਾ ਨਿਹੰਗ ਖਾਨ ਤੋਂ ਸਤਿਗੁਰੂ ਜੀ ਚਮਕੌਰ ਪਹੁੰਚਦੇ ਆ, ਤੇ ਉੱਥੇ ਕੀ ਬਾਤਾਂ ਅੱਗੇ ਵਾਕਿਆ ਵਰਤਦਾ ਹੈ, ਜਿਹੜੀ ਦੁਨੀਆ ਦੀ ਅਨੋਖੀ ਜੰਗ ਹੋਈ ਆ, ਅਦੁੱਤੀ ਜੰਗ ਹੋਈ ਆ। ਦਸ ਲੱਖ ਦੀ ਫੌਜ, ਚਾਲੀ ਸਿੰਘ ਮੁਕਾਬਲਾ ਕਰਨੇ ਆ। ਉੱਥੇ ਸਤਿਗੁਰੂ ਮਹਾਰਾਜ ਆਪਣੇ ਪੁੱਤਰਾਂ ਨੂੰ ਸ਼ਹੀਦ ਹੁੰਦਾ ਦੇਖ ਰਹੇ ਆ। ਆਪਾਂ ਅੱਜ ਜਾਂਦੇ ਨਾ ਸਾਧ ਸੰਗਤ ਜੀ, ਜੇ ਬੱਚਾ ਬਿਮਾਰ ਹੋ ਜਾਏ, ਛੋਟਾ ਜਿਹਾ ਬੱਚਾ ਆਪਣਾ, ਤੇ ਡਾਕਟਰ ਕਹੇ ਨਾ ਇੰਜੈਕਸ਼ਨ ਲਾਉਣਾ, ਭਾਵੇਂ ਜਿੰਨਾ ਮਰਜ਼ੀ ਆਪਣੇ ਆਪ ਨੂੰ ਬੰਦਾ ਸਮਝਦਾ ਹੋਵੇ, ਜਦੋਂ ਇੰਜੈਕਸ਼ਨ ਭਰਦਾ ਤੇ ਬੰਦਾ ਮੂੰਹ ਇੱਧਰ ਕਰ ਲੈਂਦਾ। ਉਹ ਜਿਗਰਾ ਕਲਗੀਧਰ ਪਾਤਸ਼ਾਹ ਦਾ ਹੀ ਆ, ਜਿਹੜਾ ਆਪਣੇ ਪੁੱਤਰਾਂ ਦੇ ਉੱਪਰ ਤਲਵਾਰਾਂ, ਤੀਰ, ਨੇਜੇ ਇੰਨਾ ਕੁਛ ਹੁੰਦਾ। ਇੱਥੋਂ ਤੱਕਰ ਉਸ ਵੇਲੇ ਅਖਬਾਰ ਨਿਕਲਦਾ ਸੀ ਸਰਕਾਰ ਦਾ, ਦਿੱਲੀ ਸਰਕਾਰ ਦਾ, ਉਹਦਾ ਨਾਮ ਸੀ ਦਰਬਾਰੇ ਮੌਲਾ। ਉਹਦੇ ਵਿੱਚ ਲਿਖਿਆ ਕਿ ਤਿੰਨ ਸੌ ਪੈਂਹਠ ਫੱਟ ਲੱਗੇ ਸੀ ਬਾਬਾ ਅਜੀਤ ਸਿੰਘ ਦੇ ਸਰੀਰ ਦੇ, ਤਿੰਨ ਸੌ ਪੈਂਹਠ ਫੱਟ।
ਬਹੁਤ ਦਲੇਰੀ ਸੀ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਕੱਲ੍ਹ ਆਪਾਂ ਅੱਗੇ ਵਿਚਾਰ ਕਰਾਂਗੇ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।